ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਅਸੀਂ ਕਪੂਰਥਲੇ ਜ਼ਿਲ੍ਹੇ ਵਿੱਚ ਪਹੁੰਚੇ ਹਾਂ ਤੇ ਸਾਡੇ ਕੋਲ ਸੇਵਾਦਾਰ ਬਾਬਾ ਲੀਡਰ ਸਿੰਘ ਜੀ, ਜੋ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸੋਹਣਿਆਂ ਦੇ ਸੁਲਤਾਨ ਤੇ ਗੁਰਦੁਆਰਾ ਸਾਹਿਬ ਫੈਸਲਾਬਾਦ ਸੇਵਾ ਨਿਭਾ ਰਹੇ ਨੇ। ਉਹਨਾਂ ਦੇ ਸੇਵਾਦਾਰ ਬਾਬਾ ਜੀ ਆਏ ਨੇ ਤੇ ਨਾਲ ਬਠਿੰਡੇ ਤੋਂ ਸੰਗਤਾਂ ਇੰਨੀ ਦੂਰੋਂ ਚੱਲ ਕੇ ਆਈਆਂ ਨੇ। ਅਸੀਂ ਇਹਨਾਂ ਦੇ ਕੋਲੋਂ ਵੀ ਕੁਝ ਜਾਣਨਾ ਚਾਹਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ ਗੁਰਸਰ ਸਾਹਿਬ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸਥਾਨ ਹੈ ਜੀ, ਪਿੰਡ ਸੈਫਲਾਬਾਦ, ਜ਼ਿਲ੍ਹਾ ਕਪੂਰਥਲਾ। ਗੁਰਸਰ ਸੈਫਲਾਬਾਦ ਆਮ ਹੀ ਮਸ਼ਹੂਰ ਆ, ਫੱਤੂਢੀਂਗੇ ਦੇ ਨਾਲ ਸੁਰਖਪੁਰ ਦੇ ਲਾਗੇ। ਇਸ ਕਰਕੇ ਇੰਨਾ ਕੁ ਦੱਸਦੇ ਹਾਂ ਤੇ ਕਿਸੇ ਨੂੰ ਨਹੀਂ ਪਤਾ ਤੇ ਕਿਸੇ ਵੇਲੇ ਪਤਾ ਲੱਗ ਜਾਂਦਾ। ਉਹਨਾਂ ਦੀ ਰਜ਼ਾ ਦੇ ਵਿੱਚ ਇਹ ਸਿੰਘ ਬਠਿੰਡੇ ਤੋਂ, ਕੀ ਨਾਂ ਜੀ? ਹਰ ਰੰਗਪੁਰਾ ਬਠਿੰਡੇ ਤੋਂ, ਬਠਿੰਡੇ ਤੋਂ ਸੰਗਤਾਂ ਬੜੇ ਜ਼ੋਰ ਨਾਲ ਆ ਰਹੀਆਂ ਜੀ। ਚੌਥੀ ਵਾਰ ਇਹ ਸੰਗਤਾਂ ਅਚਾਰ ਲੈ ਕੇ, ਹੋਰ ਸਮਾਨ ਲੈ ਕੇ ਆਮ ਸੰਗਤਾਂ ਕਈਆਂ ਪਿੰਡਾਂ ਤੋਂ ਪਹੁੰਚ ਰਹੀਆਂ। ਇਹਨਾਂ ਨੂੰ ਅਸੀਂ ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ ਵੱਲੋਂ ਜੀ ਆਇਆਂ ਧੰਨਵਾਦ ਕਹਿੰਦੇ ਆ। ਇਹਨਾਂ ਦਾ ਬਹੁਤ ਸਤਿਕਾਰ ਆ। ਇੰਨੀਆਂ ਆਫਤਾਂ ਦੇ ਵਿੱਚ ਪੰਜਾਬ ਕੀ, ਬਾਹਰੋਂ ਜੀ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਕੋਈ ਰਿਹਾ ਨਹੀਂ ਬੰਦਾ ਜੀ ਜਿਹੜਾ ਨਹੀਂ ਆਇਆ ਇੱਥੇ, ਜਿਹਨੇ ਨਹੀਂ ਸੇਵਾ ਕੀਤੀ। ਬਹੁਤ ਹੀ ਧੰਨਵਾਦ ਆ। ਇਦਾਂ ਹੀ ਆਫਤਾਂ ਤੇ ਲੋਕ ਸੇਵਾ ਕਰਦੇ ਰਹਿਣ ਜੀ। ਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ ਜੀ ਸਾਰਿਆਂ ਦੀ। ਅੱਗੇ ਵੀਰ ਜੀ ਨੂੰ ਕਰ ਲਓ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਧ ਸੰਗਤ ਜੀ, ਅਸੀਂ ਪਹੁੰਚੇ ਹਾਂ ਬਠਿੰਡਾ ਜ਼ਿਲ੍ਹਾ, ਪਿੰਡ ਹਰਰੰਗਪੁਰਾ ਗੋਬਿੰਦਪੁਰਾ ਤੋਂ, ਲਾਗੇ ਹੀ ਨਥਾਣਾ ਸਾਡੇ। ਤਾਂ ਸਾਨੂੰ ਜਦੋਂ ਪਤਾ ਲੱਗਿਆ ਵੀ ਸਾਡੇ ਪੰਜਾਬ ਦੇ ਜਿਹੜੇ ਕੁਝ ਏਰੀਏ ਦੇ ਵਿੱਚ ਫਲੱਡ ਦਾ ਪਾਣੀ ਬਹੁਤ ਜ਼ਿਆਦਾ ਹੈ, ਤਾਂ ਕਿ ਇੱਥੇ ਜ਼ਰੂਰ ਜਿਹੜੀ ਚੀਜ਼ਾਂ ਦੀਆਂ ਵਸਤਾਂ ਦੀ ਜ਼ਰੂਰਤ ਸੀ, ਤਾਂ ਅਸੀਂ ਆਪਣੇ ਪਿੰਡ ਤੋਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਕੱਤਰ ਕਰਕੇ ਇੱਥੇ ਪਸ਼ੂਆਂ ਲਈ ਚਾਰਾ ਔਰ ਮੈਡੀਸਨ ਥੋੜ੍ਹੀ ਸੀ ਜਾਂ ਜੋ ਵੀ ਲੇਡੀਜ਼ ਲਈ ਪੈਡ ਵਗੈਰਾ ਹੈਗੀਆਂ ਨੇ, ਉਹ ਅਸੀਂ ਇੱਥੇ ਲੈ ਕੇ ਪਹੁੰਚੇ ਹਾਂ। ਜਿਹੜੀਆਂ ਸੰਗਤਾਂ ਨੂੰ ਜ਼ਰੂਰਤ ਹੈ, ਉਹ ਸੰਗਤਾਂ ਨੂੰ ਅਸੀਂ ਉਹ ਜਗ੍ਹਾ ਤੇ ਪ੍ਰੋਵਾਈਡ ਕਰਾ ਰਹੇ ਹਾਂ। ਤਾਂ ਮੇਰੇ ਨਾਲ ਸਾਡੇ ਹੋਰ ਵੀ ਸਾਥੀ ਨੇ, ਸਾਡੇ ਮੌਜੂਦਾ ਸਰਪੰਚ ਵੀ ਸਾਡੇ ਨਾਲ ਨੇ, ਹੋਰ ਸਾਡੇ ਪਿੰਡ ਹਰਰੰਗਪੁਰਾ ਦੀ ਸੰਗਤ ਸਾਡੇ ਨਾਲ ਪਹੁੰਚੀ ਹੈ। ਤਾਂ ਬਾਬਾ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਅੱਗੇ ਲੱਗ ਕੇ ਸਾਨੂੰ ਸਹੀ ਏਰੀਏ ਦੇ ਵਿੱਚ ਪਹੁੰਚਾਇਆ ਇੱਥੇ। ਤਾਂ ਸਾਨੂੰ ਅਸੀਂ ਆਪ ਦੇਖਿਆ ਆ ਕੇ, ਤਾਂ ਇਸ ਏਰੀਏ 'ਚ ਆਪਾਂ ਦੇਖਦੇ ਤਾਂ ਪਾਣੀ ਪਾਣੀ ਦਿਖ ਰਿਹਾ ਸਾਰਾ। ਤਾਂ ਨਾਲ ਸਾਡੀਆਂ ਅੱਗੇ ਟਰਾਲੀਆਂ ਚੱਲ ਰਹੀਆਂ ਨੇ। ਤਾਂ ਜਿਵੇਂ ਜਿਵੇਂ ਸਾਨੂੰ ਪਤਾ ਲੱਗ ਰਿਹਾ, ਉਸ ਤਰ੍ਹਾਂ ਅਸੀਂ ਜਿਹੜਾ ਹਰਾ ਚਾਰਾ ਹੈ ਉਹ ਵੰਡ ਰਹੇ ਹਾਂ ਜੀ। ਤੇ ਮੈਂ ਆਪ ਸਭ ਦਾ ਤੇ ਬਾਬਾ ਜੀ ਦਾ ਦੁਬਾਰਾ ਫੇਰ ਧੰਨਵਾਦ ਕਰਦਾ।
ਵੀ ਪਿਆਰੇ ਵੀਰ ਜੀ, ਬੇਨਤੀ ਆ ਕਿ ਜਿੱਦਾਂ ਚਲੋ ਚਾਰਾ ਦੇ ਰਹੇ ਆ, ਕਿਉਂਕਿ ਵੇਖੋ, ਜ਼ਿਮੀਂਦਾਰ ਦਾ ਤੇ ਜ਼ਮੀਨ ਦਾ ਜਿਹੜਾ ਨਾ, ਇਹ ਮਾਂ ਪੁੱਤ ਵਾਲਾ ਰਿਸ਼ਤਾ ਹੈ।
ਹੈਲੋ। ਸਤਿ ਸ਼੍ਰੀ ਅਕਾਲ ਜੀ।
ਜੀ।
ਜਦੋਂ ਜ਼ਿਮੀਂਦਾਰ ਕੋਈ ਫਸਲ ਬੀਜਦਾ ਨਾ, ਤੇ ਉਹਦੇ ਮਨ 'ਚ ਬੜੀਆਂ ਆਸਾਂ ਹੁੰਦੀਆਂ ਤੇ ਇਹ ਕੁਦਰਤੀ ਮਾਰ ਵੱਜੀ ਆ, ਇਹ ਕੋਈ ਹਜ਼ਾਰਾਂ ਦਾ ਜਾਂ ਲੱਖਾਂ ਨੁਕਸਾਨ ਨਹੀਂ ਹੋਇਆ, ਅਰਬਾਂ ਖਰਬਾਂ ਦਾ ਨੁਕਸਾਨ ਹੋਇਆ।
ਹਾਂਜੀ।
ਤੇ ਸਰਕਾਰਾਂ ਨੇ ਵੀ ਐਡੀ ਕੋਈ ਬਾਂਹ ਨਹੀਂ ਫੜੀ, ਵਿਖਾਵੇ ਜ਼ਰੂਰ ਕੀਤੇ ਆ। ਠੀਕ ਹੈ ਜੀ। ਇਹ ਤੇ ਜਦੋਂ ਸਿੱਖ ਕੌਮ ਇਹੋ ਜਿਹੀ ਕੌਮ ਆ ਜਿਹਨੂੰ ਆਪਾਂ ਕਿਸੇ ਵੀ ਧਰਮ ਤੇ ਆਫਤ ਆਉਂਦੀ ਤੇ ਇਹ ਜਾ ਕੇ ਢੇਰੀ ਹੋ ਜਾਂਦੇ ਆ, ਉਹਦਾ ਦੁੱਖ ਵੰਡਾ ਲੈਂਦੇ ਆ। ਤੇ ਇਹ ਤਾਂ ਆਪਣਾ ਪੰਜਾਬ ਦਾ ਸਦਾ ਹੀ ਮਤਲਬ ਦੁੱਖ ਝੱਲਦਾ ਆ। ਤੇ ਇਹ ਗੁਰੂ ਕਲਗੀਧਰ ਪਾਤਸ਼ਾਹ ਸਾਜਾ ਖਾਲਸਾ, ਇਹ ਕਦੀ ਵੀ ਨਹੀਂ, ਇਹ ਜਿਹੜੀ ਕੌਮ ਆ, ਇਹਨੂੰ ਕੋਈ ਮੁਕਾ ਨਹੀਂ ਸਕਦਾ ਤੇ ਕੋਈ ਨਾ ਨੀਵਾਂ ਦਿਖਾ ਸਕਦਾ।
ਐਕਚੁਅਲ ਨਾਲ ਅਸੀਂ ਜਿਹੜੀ
ਨੀਵਾਂ ਦਿਖਾ ਸਕਦਾ। ਪਰ ਆਪਾਂ ਨੂੰ ਹੁਣ ਅਗਾਂਹ ਕਿਸਾਨਾਂ ਦੀ ਜਿਹੜੀ ਪੂਰੀ ਮਤਲਬ ਅਗਾਂਹ ਨਾਲ ਲੋੜ ਪੈਣੀ ਆ, ਉਹ ਪੈਣੀ ਆ ਬੀਜ ਦੀ, ਉਹ ਪੈਣੀ ਆ ਖਾਦਾਂ ਦੀ, ਉਹ ਪੈਣੀ ਆ ਇਹਨਾਂ ਨੂੰ ਡੀਜ਼ਲ ਦੀ, ਕਿਉਂਕਿ ਅਗਾਂਹ ਕਿਸਾਨ ਨੂੰ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਚੁੱਕਾ। ਤੇ ਆਪਾਂ ਸਾਰੇ ਰਲ ਮਿਲ ਕੇ ਉਹ ਵੀ ਆਪਾਂ ਮਦਦ ਜਿਹੜੀ ਇੱਥੇ ਦਾ ਕਰਨੀ ਹੈ ਜੀ। ਹਾਂਜੀ, ਹੋਰ ਕੋਈ?
ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੀਜ਼ ਜ਼ਰੂਰਤ ਪਊਗੀ, ਅਸੀਂ ਪਿੰਡਾਂ ਦੇ ਵਿੱਚ ਜਾਂ ਸਾਡੀ ਜਿੰਨੇ ਜਿਹੜੇ ਕੋਈ ਆਵਾਜ਼ ਸੁਣਨਗੇ, ਉਹਨਾਂ ਤੱਕ ਵੀ ਬੇਨਤੀ ਜ਼ਰੂਰ ਕਰਾਂਗੇ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆਉਣ ਵਾਲੇ ਸਮੇਂ ਦੇ ਵਿੱਚ ਹੋਈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਾਈਏ। ਪਰ ਆਪਾਂ ਜਿੰਨੇ ਅਸੀਂ ਇਕੱਤਰ ਹੋਏ ਹਾਂ, ਹੈ ਨਾ, ਅਸੀਂ ਕਿਸੇ ਦੀ ਨਿੰਦਿਆ ਜ਼ਰੂਰ ਨਹੀਂ ਕਰਾਂਗੇ, ਪਰ ਜਿਹੜਾ ਸਾਡਾ ਸਰਕਾਰਾਂ ਦੇ ਪ੍ਰਬੰਧ ਹੈ, ਉਹ ਕੋਈ ਬਹੁਤੇ ਵਧੀਆ ਨਹੀਂ ਹੈਗੇ, ਇਹ ਜ਼ਰੂਰ ਕਹਾਂਗੇ ਅਸੀਂ। ਤੇ ਜਿਹੜੀਆਂ ਤੁਸੀਂ ਮਤਲਬ ਵਸਤਾਂ ਦੀ ਗੱਲ ਜਾਂ ਹੋਰ ਚੀਜ਼ਾਂ ਦੀ ਗੱਲ ਕੀਤੀ ਹੈ, ਤਾਂ ਸਾਡਾ ਦਰਿਆ ਦਿਲ ਪੰਜਾਬ ਦੇ ਲੋਕ ਨੇ ਤੇ ਆਸ-ਪਾਸ ਸਾਨੂੰ ਵੀ ਕੁਝ ਏਰੀਏ ਦੇ ਲੋਕ ਮਿਲੇ ਆ, ਸਾਰੇ ਭਾਈਚਾਰੇ ਦੇ ਲੋਕ ਇੱਥੇ ਪਹੁੰਚ ਰਹੇ ਨੇ, ਤਾਂ ਮੈਂ ਉਹਨਾਂ ਦਾ ਵੀ, ਸਾਰੇ ਭਾਈਚਾਰਿਆਂ ਦਾ ਵੀ ਸ਼ੁਕਰੀਆ ਅਦਾ ਕਰਦਾ।
ਇੱਥੇ ਵੀ ਜੀ ਜਿਹੜੀ ਗੱਲ ਸਰਕਾਰਾਂ ਦੀ ਨਹੀਂ, ਇੱਥੇ ਗੱਲ ਹੈ ਇਨਸਾਨੀਅਤ ਦੀ। ਜਦੋਂ ਨਾ ਕਿਸੇ ਪਾਰਟੀ ਬਾਜੀ ਨਾਲ ਸੰਬੰਧ ਹੋਣਾ ਚਾਹੀਦਾ, ਇੱਥੇ ਇਨਸਾਨੀਅਤ ਜਦੋਂ ਜਿੰਦਾ, ਜਿੰਨਾ ਇਨਸਾਨੀਅਤ ਜਿੰਦਾ ਹੋਣਾ, ਉਦੋਂ ਸਭ ਕੁਝ ਹੋ ਸਕਦਾ ਏ। ਤੇ ਜਦੋਂ ਇਨਸਾਨੀਅਤ ਮਰ ਜਾਂਦੀ ਹੈ ਨਾ, ਕਿਉਂਕਿ ਇਹੋ ਮੋਦੀ ਜਿਹੜਾ, ਇਹਨੂੰ ਨਹੀਂ ਪਤਾ ਲੱਗਾ ਵੀ ਪੰਜਾਬ 'ਚ ਕੀ ਆ ਗਿਆ। ਪੰਜਾਬ ਦੇ ਸਿੱਖ ਨੌਜਵਾਨ ਜਦੋਂ ਸਿੱਖ ਮਿਲਟਰੀ ਬਾਰਡਰ ਤੇ ਉਹ ਲੜਨ, ਕੋਈ ਕੰਮ ਹੋਵੇ ਉਹ ਜਾਣ, ਤੇ ਇਹਨੇ ਇੱਕ ਤਰ੍ਹਾਂ ਦੇ ਕੋਈ ਹਾਂ ਦਾ ਨਾਅਰਾ ਨਹੀਂ ਵੱਜਾ ਪੰਜਾਬ ਦੇ ਵਿੱਚ ਵੀ ਇੰਨਾ ਕੁਝ ਹੋ ਚੁੱਕਾ। ਅਸੀਂ ਕਿਉਂ ਨਿੰਦਣਾ ਕਿਉਂ ਨਹੀਂ? ਜਿਹਨੂੰ ਮਾੜਾ ਨਾ ਮਾੜਾ ਕਹਿਣਾ ਵਾ, ਕਿਉਂਕਿ ਸੱਚ ਨੂੰ ਸੱਚ ਕਹਿਣਾ ਪਊਗਾ। ਜੇ ਸੱਚ ਨਹੀਂ ਕਵਾਂਗੇ ਤੇ ਸਾਡੀ ਜ਼ਬਾਨ ਜਿਹੜੀ ਉਹ ਮਤਲਬ ਅਸੀਂ ਦੋਗਲੇ, ਸੱਚ ਕਹਿਣਾ ਪਊਗਾ, ਸੱਚ ਨੂੰ ਸੱਚ ਕਹਿਣਾ ਪਊਗਾ ਇਹਨਾਂ ਦੇ ਹੈਗਾ। ਹਾਂ, ਕਈ ਸਰਕਾਰਾਂ ਦੇ ਇਹੋ ਜਿਹੇ ਅਫਸਰ ਵੀ ਹੈਗੇ ਆ, ਕਈ ਇਹੋ ਜਿਹੇ ਲੀਡਰ ਵੀ ਆਏ ਜੇ ਦਿਨ ਰਾਤ ਜਿਨ੍ਹਾਂ ਨੇ ਸੇਵਾ ਕੀਤੀ ਆ, ਉਹ ਸਤਿਕਾਰਯੋਗ ਆ। ਪਰ ਜਿਨ੍ਹਾਂ ਨੇ ਕਈਆਂ ਨੇ ਫੋਟੋਆਂ ਲਵਾਈਆਂ, ਸਾਨੂੰ ਵੀ ਪਤਾ, ਅਸੀਂ ਪਾਉਂਦੇ ਹਾਂ, ਅਸੀਂ ਤੇ ਮਿਲਦੇ ਰਹਿੰਦੇ ਹਾਂ ਉਹਨਾਂ ਨੂੰ ਕਿ ਮੈਂ ਫੋਟੋਆਂ ਲਓ, ਇੱਧਰ ਆਓ, ਨਾਲ ਆਓ, ਪ੍ਰੈਕਟੀਕਲ ਕਰੋ, ਕਿਉਂਕਿ ਇਹਨਾਂ ਵੀਰਾਂ ਨੇ ਤੁਹਾਨੂੰ ਜਿਤਾਇਆ ਏ। ਤੇ ਮੈਂ ਇਹਨਾਂ ਵੀਰਾਂ ਨੂੰ ਵੀ ਕਹਿੰਦਾ ਵਾਂ ਮੀਡੀਆ ਦੇ ਥਰੂ ਕਿ ਤੁਸੀਂ ਗਲਾਸੀ ਤੇ ਨਾ ਮਰਿਆ ਕਰੋ। ਗਲਾਸੀ ਜਦੋਂ ਵਿਕਦੇ ਆ ਨਾ, ਉਦੋਂ ਵਿਕਿਆ ਕਰੋ। ਆਪਣੀ ਜ਼ਮੀਨ ਉਦੋਂ ਵੀ ਜਿੰਦਾ ਰੱਖੋ ਵੀ ਅਸੀਂ ਕਿੱਥੇ ਵੋਟ ਪਾਉਣੀ ਆ, ਕਿੱਥੇ, ਤੇ ਫੇਰ ਆਪਾਂ ਕਦੀ ਜਿਹੜਾ ਸਾਨੂੰ ਕਿਤੇ ਵੀ ਅਗਾੜੀ ਹੱਥ, ਕਿਉਂਕਿ ਸਿੱਖ ਕੌਮ ਇਹੋ ਜਿਹੀ ਕੌਮ ਕਿਸੇ ਦੇ ਅਗਾੜੀ ਹੱਥ ਨਹੀਂ ਅਡਾਉਂਦੀ ਤੇ ਨਾ ਕਿਸੇ ਦੇ, ਜਦੋਂ ਵੀ ਕਿਤੇ ਭੀੜ ਬਣਦੀ ਆ, ਉਦੋਂ ਆਪਾਂ ਸਾਰੇ ਨਾਲ ਖੜ੍ਹਦੇ ਆ। ਹੋਰ ਵੀ ਜੀ ਕਿਸੇ ਨੇ ਕੁਛ ਕਹਿਣਾ ਹੋਵੇ ਤੇ ਜੀ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੁਹਾਨੂੰ ਸਾਰਿਆਂ ਜੀ ਆਇਆਂ, ਤੁਸੀਂ ਸੇਵਾ ਕਰ ਰਹੇ ਹੋ, ਤੁਹਾਡੇ ਚਰਨਾਂ ਨੂੰ ਸਿਰ ਝੁਕਦਾ ਹੈ ਕਿ ਤੁਸੀਂ ਜਿਹੜੀ ਆ ਇਹ ਮਨੁੱਖਤਾ ਦੀ ਸੇਵਾ ਕਰ ਰਹੇ ਹੋ। ਤੁਹਾਡੇ ਸਾਰਿਆਂ ਨੂੰ ਜੀ ਆਇਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।